ਇਸ ਅੱਜ ਦੇ ਪ੍ਰੋਗਰਾਮ ਦਾ ਸਾਥ ਦੇ ਰਹੀਆਂ। ਅੱਜ ਬਹੁਤ ਵੱਡੀ ਗਿਣਤੀ 'ਚ ਇੱਥੇ ਸੰਗਤਾਂ ਨੇ ਪਹੁੰਚਣਾ। ਪ੍ਰਸ਼ਾਸਨ ਨੇ ਜਿਸ ਤਰ੍ਹਾਂ ਦੀਆਂ ਰੋਕਾਂ ਲਾ ਕੇ ਇੱਥੇ ਬੈਰੀਗੇਟਿੰਗ ਕਰਕੇ ਇੱਥੇ ਉਹ ਕਰਤਾ, ਇੱਕ ਤਾਂ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਹੈ। ਸੰਗਤਾਂ ਦਾ ਬੰਦੀ ਸਿੰਘਾਂ ਨਾਲ ਪਿਆਰ ਹੈ। ਮਨੁੱਖੀ ਅਧਿਕਾਰਾਂ ਦਾ ਉਲੰਘਣ ਕਰ ਰਹੀਆਂ ਸਰਕਾਰਾਂ, ਸਰਕਾਰਾਂ ਦੇ ਹੁਕਮ ਦੇ ਖਿਲਾਫ ਇੱਕ ਸੰਗਤਾਂ ਦਾ ਰੋਸ।
ਸਰਦਾਰ ਸਾਹਿਬ, ਜਿਹੜਾ ਤੁਸੀਂ ਇਹ ਸਾਰਾ ਦਾ ਸਾਰਾ ਅੱਜ ਦੁਬਾਰਾ ਤੋਂ ਫਿਰ ਇੱਕ ਲੈ ਕੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲੰਮਾ ਮੋਰਚਾ ਚੱਲ ਰਿਹਾ ਮੋਹਾਲੀ, ਤਾਂ ਅਸੀਂ ਆਲਰੇਡੀ ਤੁਹਾਡੇ ਨਾਲ ਗੱਲ ਕਰਦੇ ਰਹਿੰਦੇ ਹਾਂ, ਪਰ ਇੱਥੇ ਜਿਸ ਤਰੀਕੇ ਦੇ ਨਾਲ ਤੁਸੀਂ ਦਿੱਲੀ ਜਾਣ ਦੀ ਗੱਲ ਕੀਤੀ ਹੈ ਤੇ ਬੈਰੀਕੇਡ ਫੇਰ ਲੱਗੇ ਹੋਏ ਨੇ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਕੌਮੀ ਇਨਸਾਫ ਮੋਰਚੇ ਨੇ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਆ ਰਿਹਾ, ਉਹਨੂੰ ਸਮਰਪਿਤ ਅੱਜ ਅਸੀਂ ਅਰਦਾਸ ਕਰਨ ਵਾਸਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਦਿੱਲੀ ਜਾਣਾ ਸੀ, ਪਰੰਤੂ ਪ੍ਰਸ਼ਾਸਨ ਨੇ ਜਿਸ ਤਰ੍ਹਾਂ ਦੀਆਂ ਰੋਕਾਂ ਲਾ ਕੇ ਇੱਥੇ ਬੈਰੀਗੇਟਿੰਗ ਕਰਕੇ ਇੱਥੇ ਉਹ ਕਰਤਾ, ਇੱਕ ਤਾਂ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਹੈ ਕਿ ਤੁਸੀਂ ਸ਼ਾਂਤਮਈ ਤਰੀਕੇ ਨਾਲ ਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਦੇ ਅਧਿਕਾਰੀ ਵੀ ਨਹੀਂ। ਸੋ ਇਸ ਤਰ੍ਹਾਂ ਅੱਜ ਇੱਥੇ ਇਕੱਠ ਰੱਖਿਆ, ਜਦੋਂ ਸੰਗਤ ਆਉਣਗੀਆਂ ਉਸ ਤੋਂ ਬਾਅਦ ਅਸੀਂ ਅਗਲਾ ਫੈਸਲਾ ਲਵਾਂਗੇ।
ਉਸ ਤੋਂ ਬਾਅਦ ਸਾਰਾ ਫੈਸਲਾ ਕਰੋਗੇ ਕੀ ਕਰਨਾ, ਕਿਉਂਕਿ ਹੌਲੀ ਹੌਲੀ ਲੋਕ ਇਕੱਠੇ ਤਾਂ ਹੋ ਰਹੇ ਨੇ, ਪਰ ਹਜੇ ਇਕੱਠ ਥੋੜਾ ਲੱਗ ਰਿਹਾ, ਥੋੜਾ ਲੱਗਦਾ ਕਿ ਪਿੱਛੇ ਚੱਲਿਆ ਹੋਇਆ ਜਾਂ ਕਾਫੀ। ਕਿਹੜੇ ਕਿਹੜੇ ਜਥੇਬੰਦੀਆਂ ਨੇ ਜਿਹੜੀਆਂ ਤੁਹਾਨੂੰ ਇੱਥੇ ਹੁੰਗਾਰਾ ਦੇ ਚੁੱਕੀਆਂ ਨੇ ਇਸ ਟਾਈਮ?
ਮਨੁੱਖੀ ਅਧਿਕਾਰਾਂ ਨੂੰ ਜਿਹੜਾ ਵੀ ਪਿਆਰ ਕਰਦਾ ਉਹ ਜਥੇਬੰਦੀਆਂ ਤੇ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਇਸ ਅੱਜ ਦੇ ਪ੍ਰੋਗਰਾਮ ਦਾ ਸਾਥ ਦੇ ਰਹੀਆਂ। ਅੱਜ ਬਹੁਤ ਵੱਡੀ ਗਿਣਤੀ 'ਚ ਇੱਥੇ ਸੰਗਤਾਂ ਨੇ ਪਹੁੰਚਣਾ, ਕਿਉਂਕਿ ਦੂਰ ਦਰਾਡਿਆਂ ਤੋਂ ਤਿੰਨ ਤਿੰਨ ਸੌ ਕਿਲੋਮੀਟਰ ਤੋਂ ਵੀ ਸੰਗਤਾਂ ਆ ਰਹੀਆਂ। ਸੋ ਘੰਟੇ ਤੱਕ ਦੇਖਣਾ ਇੱਥੇ ਇਕੱਠ ਬਹੁਤ ਹੋ ਜਾਣਾ, ਕਿਉਂਕਿ ਸੰਗਤਾਂ ਦਾ ਬੰਦੀ ਸਿੰਘਾਂ ਨਾਲ ਪਿਆਰ ਹੈ ਕਿ ਮਨੁੱਖੀ ਅਧਿਕਾਰਾਂ ਦਾ ਉਲੰਘਣ ਕਰ ਰਹੀਆਂ ਸਰਕਾਰਾਂ, ਸਰਕਾਰਾਂ ਦੇ ਹੁਕਮ ਦੇ ਖਿਲਾਫ ਇੱਕ ਸੰਗਤਾਂ ਦਾ ਰੋਸ।
ਜਿਸ ਤਰੀਕੇ ਦੇ ਨਾਲ ਗੱਲ ਕਰ ਰਹੇ ਸੀ, ਸਾਡੇ ਨਾਲ ਹਵਾਰਾ ਦੇ ਪਿਤਾ ਨੇ ਇੱਥੇ ਗੱਲ ਕਰ ਰਹੇ ਸੀਗੇ। ਤੁਸੀਂ ਦੇਖ ਸਕਦੇ ਹੋ ਕਿਵੇਂ ਸਾਰੇ ਦੇ ਸਾਰੇ ਇਹ ਸ਼ੰਭੂ ਬਾਰਡਰ ਤੇ ਅਸੀਂ ਖੜੇ ਹਾਂ ਦੁਬਾਰਾ, ਜਿਹੜਾ ਕਿ ਰਾਜਪੁਰਾ ਤੋਂ ਅੰਬਾਲਾ ਨੂੰ ਜਾਂਦੀ ਹੈ ਸੜਕ, ਉਹ ਵਾਲਾ ਜਿਹੜਾ ਹੈਗਾ ਕਾਫੀ ਦੇਰ ਬੰਦ ਵੀ ਰਿਹਾ ਔਰ ਬਾਅਦ ਵਿੱਚ ਇੱਥੇ ਕਿਸਾਨਾਂ ਨੇ ਲੰਮਾ ਮੋਰਚਾ ਲੰਮੇ ਸਮੇਂ ਲਈ ਲਾ ਕੇ ਰੱਖਿਆ ਹੋਇਆ ਸੀਗਾ। ਅੱਜ ਫੇਰ ਇੱਕ ਵਾਰ ਇੱਥੇ ਜਿਹੜਾ ਹੈ ਪੁਲਿਸ ਵੱਲੋਂ ਦਿਖਾਈ ਦੇ ਰਿਹਾ, ਉਸ ਦੇ ਨਾਲ ਹੀ ਬੈਰੀਕੇਡਿੰਗ ਦਿਖਾਈ ਦੇ ਰਹੀ ਹੈ ਤੇ ਉਧਰ ਜੇ ਅਸੀਂ ਨਜ਼ਰ ਮਾਰ ਲਈਏ ਤਾਂ ਸਾਰੇ ਇੰਤਜ਼ਾਮ ਵੀ ਕੀਤੇ ਹੋਏ ਹੈ ਪੁਲਿਸ ਨੇ, ਦਸਤੇ ਖੜੇ ਨੇ ਔਰ ਉਸ ਦੇ ਨਾਲ ਹੀ ਜਿਹੜੇ ਵਜਰਾ ਨੇ, ਵਰੁਣ ਨੇ, ਜਿੱਦਾਂ ਦੇ ਸਾਰੇ ਉਹਨਾਂ ਦੇ ਪਾਣੀ ਦੀਆਂ ਬਾਛੜਾਂ ਵਾਲੇ ਹੋਰ ਸਾਰੇ ਵੀ ਇੰਤਜ਼ਾਮ ਹੁੰਦੇ ਹੈ, ਉਹ ਸਾਰੇ ਦੇ ਸਾਰੇ ਉਹਨਾਂ ਨੇ ਕੀਤੇ ਹੋਏ ਹੈ। ਖਾਸ ਕਰਕੇ ਉਹ ਜਿਹੜਾ ਵਰੁਣ ਉੱਥੇ ਖੜੀ ਹੋਈ ਹੈ, ਉਹ ਗੱਡੀ ਜਿਹੜੀ ਹੈਗੀ ਹੈ ਉਹ ਪਾਣੀ ਦੀ ਬਾਛੜਾਂ ਵਾਲੀ ਹੈਗੀ ਹੈ। ਸਾਰੇ ਦੇ ਸਾਰੇ ਇੰਤਜ਼ਾਮ ਕੀਤੇ ਹੋਏ ਨੇ। ਬਹੁਤ ਸਾਰੀਆਂ ਉੱਥੇ ਅਸੀਂ ਦੇਖ ਸਕਦੇ ਹਾਂ ਕਿ ਸਾਈਡ ਤੇ ਕੁਝ ਐਂਟੀ ਰਾਇਟਸ ਜਿਹੜਾ ਵਜਰਾ ਵਹੀਕਲ ਉਹ ਵੀ ਖੜਿਆ ਹੋਇਆ ਉੱਥੇ, ਤੇ ਉਸ ਦੇ ਨਾਲ ਹੀ ਬਾਕੀ ਪ੍ਰਾਈਵੇਟ ਕੁਝ ਤੁਹਾਨੂੰ ਇਹਦੇ ਚ ਬੱਸਿਸ ਜਾਂ ਗੱਡੀਆਂ ਵੀ ਮਿਲ ਜਾਣਗੀਆਂ ਕਿ ਜੇ ਕਿਤੇ ਡਿਟੇਨ ਕਰਨਾ ਪਿਆ ਕਿਸੇ ਵੀ ਤਰੀਕੇ ਦੇ ਨਾਲ, ਕੋਈ ਐਸੀ ਗੱਲ, ਐਸਾ ਕੋਈ ਹਾਲਾਤ ਬਣ ਗਏ, ਤਾਂ ਉਹਦੇ ਲਈ ਵੀ ਪੂਰੇ ਦੇ ਪੂਰੇ ਇੰਤਜ਼ਾਮਾਤ ਜਿਹੜੇ ਇੱਥੇ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਹਾਲੀ ਦੀ ਬਰੂਹਾਂ ਤੇ ਇੱਕ ਇਨਸਾਫ ਮੋਰਚਾ, ਕੌਮੀ ਇਨਸਾਫ ਮੋਰਚਾ ਜਿਹੜਾ ਉਹ ਲੱਗਿਆ ਹੋਇਆ। ਲਗਾਤਾਰ ਜਦੋਜਹਿਦ ਜਿਹੜੀ ਹੈ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ ਔਰ ਆਪਣੇ ਤਰੀਕੇ ਦੇ ਨਾਲ ਜਿਹੜਾ ਬਾਰ-ਬਾਰ ਪ੍ਰਦਰਸ਼ਨ ਵੀ ਹੁੰਦੇ ਰਹੇ, ਆਵਾਜ਼ ਵੀ ਚੁੱਕੀ ਜਾਂਦੀ ਰਹੀ ਹੈ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਕਿੱਥੇ ਚੱਲੇ ਹੋ?
ਮਾੜਾ ਅੱਗੇ ਕਰਦੇ ਜੀ।
ਕਿੱਥੇ ਚੱਲੇ ਹੋ?
ਕਿਹੜੀ ਗੱਲ ਇੱਥੇ ਸਟੇਜ ਲੋਡ ਕਰਦੇ ਆ।
ਉਹ ਸਟੇਜ ਸਿੱਧੀ ਕਰਕੇ ਲਾਉਣੇ ਆ ਜੀ, ਸਿੱਧੀ ਕਰਕੇ ਲਾ ਲੈਣ ਦਿਓ ਸਾਨੂੰ।
ਇਹ ਸਟੇਜ ਹੈ ਤੁਹਾਡੀ?
ਹਾਂਜੀ ਹਾਂਜੀ ਹਾਂਜੀ।
ਇਹ ਕਹਿੰਦੇ ਜੀ ਸਟੇਜ ਹੈ ਸਾਡੀ ਕਹਿੰਦੇ, ਔਰ ਅਸੀਂ ਸਟੇਜ ਜਿਹੜੀ ਉਹ ਸਿੱਧੀ ਕਰਕੇ ਲਾ ਰਹੇ ਹਾਂ ਇੱਥੇ, ਕਿਉਂਕਿ ਹੁਣ ਥੋੜੀ ਦੇਰ ਦੇ ਬਾਅਦ ਇੱਥੇ ਕਾਫੀ ਸਾਰੇ ਲੋਕਾਂ ਦਾ ਜਿਹੜਾ ਉਹ ਇਕੱਠ ਹੋ ਜਾਣਾ ਔਰ ਇਕੱਠ ਹੋਣ ਦੇ ਬਾਅਦ ਇੱਥੇ ਉਹਨਾਂ ਨੇ ਫਿਰ ਆਪਣੀਆਂ ਦਲੀਲਾਂ, ਆਪਣੇ ਭਾਸ਼ਣ, ਉਹ ਸਾਰੀਆਂ ਚੀਜ਼ਾਂ ਡੈਫੀਨੇਟਲੀ ਇੱਥੇ ਹੋਣਗੀਆਂ, ਜਿਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਟੇਜ ਔਰ ਇਹ ਜਿਹੜਾ ਖਾਸ ਕਰਕੇ ਬੈਨਰ ਸਟੇਜ ਤੇ ਲਾਏ ਗਏ ਹੈ। ਕੌਮੀ ਇਨਸਾਫ ਮੋਰਚਾ ਵੱਲੋਂ ਅੱਜ ਇਹ ਸੱਦਾ, ਇਹ ਕਾਲ ਦਿੱਤੀ ਗਈ ਹੈ। ਸਾਰੇ ਬੰਦੀ ਸਿੰਘਾਂ ਦੇ ਜਿਹੜੇ ਇਸ ਤੇ ਫੋਟੋਆਂ ਨੇ ਜਾਂ ਬੰਦੀ ਸਿੰਘਾਂ ਦੇ ਪੂਰੇ ਤਰੀਕੇ ਦੇ ਨਾਲ ਇਸ ਤੇ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬੰਦੀ ਸਿੰਘਾਂ ਦੀ ਇਸ ਤੇ ਉੱਪਰ ਫੋਟੋਗ੍ਰਾਫਸ ਔਰ ਹਰ ਚੀਜ਼ ਜਿਹੜੀ ਹੈ ਇਸ ਤੇ ਲਗਾਈ ਗਈ ਹੈ। ਸਟੇਜ ਨੂੰ ਖਿੱਚ ਕੇ ਜਿਹੜਾ ਉਹ ਲੈ ਕੇ ਜਾ ਰਹੇ ਨੇ। ਸਰਦਾਰ ਸਾਹਿਬ, ਜਿਹੜਾ ਤੁਸੀਂ ਇਹ ਸਾਰਾ ਦਾ ਸਾਰਾ ਅੱਜ ਦੁਬਾਰਾ ਤੋਂ ਫਿਰ ਇੱਕ ਲੈ ਕੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲੰਮਾ ਮੋਰਚਾ ਚੱਲ ਰਿਹਾ ਮੋਹਾਲੀ, ਤਾਂ ਅਸੀਂ ਆਲਰੇਡੀ ਤੁਹਾਡੇ ਨਾਲ ਗੱਲ ਕਰਦੇ ਰਹਿੰਦੇ ਹਾਂ, ਪਰ ਇੱਥੇ ਜਿਸ ਤਰੀਕੇ ਦੇ ਨਾਲ ਤੁਸੀਂ ਦਿੱਲੀ ਜਾਣ ਦੀ ਗੱਲ ਕੀਤੀ ਹੈ ਤੇ ਬੈਰੀਕੇਡ ਫੇਰ ਲੱਗੇ ਹੋਏ ਨੇ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਕੌਮੀ ਇਨਸਾਫ ਮੋਰਚੇ ਨੇ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਆ ਰਿਹਾ, ਉਹਨੂੰ ਸਮਰਪਿਤ ਅੱਜ ਅਸੀਂ ਅਰਦਾਸ ਕਰਨ ਵਾਸਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਦਿੱਲੀ ਜਾਣਾ ਸੀ, ਪਰੰਤੂ ਪ੍ਰਸ਼ਾਸਨ ਨੇ ਜਿਸ ਤਰ੍ਹਾਂ ਦੀਆਂ ਰੋਕਾਂ ਲਾ ਕੇ ਇੱਥੇ ਬੈਰੀਕੇਟਿੰਗ ਕਰਕੇ ਇੱਥੇ ਉਹ ਕਰਤਾ। ਇੱਕ ਤਾਂ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਹੈ ਕਿ ਤੁਸੀਂ ਸ਼ਾਂਤਮਈ ਤਰੀਕੇ ਨਾਲ ਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਦੇ ਅਧਿਕਾਰੀ ਵੀ ਨਹੀਂ। ਸੋ ਇਸ ਤਰ੍ਹਾਂ ਅੱਜ ਇੱਥੇ ਇਕੱਠ ਰੱਖਿਆ, ਜਦੋਂ ਸੰਗਤ ਆਉਣਗੀਆਂ ਉਸ ਤੋਂ ਬਾਅਦ ਅਸੀਂ ਅਗਲਾ ਫੈਸਲਾ ਲਵਾਂਗੇ।
ਤੇ ਬਾਅਦ ਸਾਰਾ ਫੈਸਲਾ ਕਰੋਗੇ ਕੀ ਕਰਨਾ, ਕਿਉਂਕਿ ਹੌਲੀ ਹੌਲੀ ਲੋਕ ਇਕੱਠੇ ਤਾਂ ਹੋ ਰਹੇ ਨੇ, ਪਰ ਹਜੇ ਇਕੱਠ ਥੋੜਾ ਲੱਗ ਰਿਹਾ, ਥੋੜਾ ਲੱਗਦਾ ਕਿ ਪਿੱਛੇ ਚੱਲਿਆ ਹੋਇਆ ਜਾਂ ਕਾਫੀ। ਕਿਹੜੇ ਕਿਹੜੇ ਜਥੇਬੰਦੀਆਂ ਨੇ ਜਿਹੜੀਆਂ ਤੁਹਾਨੂੰ ਇੱਥੇ ਹੁੰਗਾਰਾ ਦੇ ਚੁੱਕੀਆਂ ਨੇ ਇਸ ਟਾਈਮ?
ਮਨੁੱਖੀ ਅਧਿਕਾਰਾਂ ਨੂੰ ਜਿਹੜਾ ਵੀ ਪਿਆਰ ਕਰਦਾ ਉਹ ਜਥੇਬੰਦੀਆਂ ਤੇ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਇਸ ਅੱਜ ਦੇ ਪ੍ਰੋਗਰਾਮ ਦਾ ਸਾਥ ਦੇ ਰਹੀਆਂ। ਅੱਜ ਬਹੁਤ ਵੱਡੀ ਗਿਣਤੀ 'ਚ ਇੱਥੇ ਸੰਗਤਾਂ ਨੇ ਪਹੁੰਚਣਾ, ਕਿਉਂਕਿ ਦੂਰ ਦਰਾਡਿਆਂ ਤੋਂ ਤਿੰਨ ਤਿੰਨ ਸੌ ਕਿਲੋਮੀਟਰ ਤੋਂ ਵੀ ਸੰਗਤਾਂ ਆ ਰਹੀਆਂ। ਸੋ ਘੰਟੇ ਤੱਕ ਦੇਖਣਾ ਇੱਥੇ ਇਕੱਠ ਬਹੁਤ ਹੋ ਜਾਣਾ, ਕਿਉਂਕਿ ਸੰਗਤਾਂ ਦਾ ਬੰਦੀ ਸਿੰਘਾਂ ਨਾਲ ਪਿਆਰ ਹੈ ਕਿ ਮਨੁੱਖੀ ਅਧਿਕਾਰਾਂ ਦਾ ਉਲੰਘਣ ਕਰ ਰਹੀਆਂ ਸਰਕਾਰਾਂ, ਸਰਕਾਰਾਂ ਦੇ ਹੁਕਮ ਦੇ ਖਿਲਾਫ ਇੱਕ ਸੰਗਤਾਂ ਦਾ ਰੋਸ।
ਜਿਸ ਤਰੀਕੇ ਦੇ ਨਾਲ ਗੱਲ ਕਰ ਰਹੇ ਸੀ, ਸਾਡੇ ਨਾਲ ਹਵਾਰਾ ਦੇ ਪਿਤਾ ਨੇ ਇੱਥੇ ਗੱਲ ਕਰ ਰਹੇ ਸੀਗੇ। ਤੁਸੀਂ ਦੇਖ ਸਕਦੇ ਹੋ ਕਿਵੇਂ ਸਾਰੇ ਦੇ ਸਾਰੇ ਇਹ ਸ਼ੰਭੂ ਬਾਰਡਰ ਤੇ ਅਸੀਂ ਖੜੇ ਹਾਂ ਦੁਬਾਰਾ, ਜਿਹੜਾ ਕਿ ਰਾਜਪੁਰਾ ਤੋਂ ਅੰਬਾਲਾ ਨੂੰ ਜਾਂਦੀ ਹੈ ਸੜਕ, ਉਹ ਵਾਲਾ ਜਿਹੜਾ ਹੈਗਾ ਕਾਫੀ ਦੇਰ ਬੰਦ ਵੀ ਰਿਹਾ ਔਰ ਬਾਅਦ ਵਿੱਚ ਇੱਥੇ ਕਿਸਾਨਾਂ ਨੇ ਲੰਮਾ ਮੋਰਚਾ ਲੰਮੇ ਸਮੇਂ ਲਈ ਲਾ ਕੇ ਰੱਖਿਆ ਹੋਇਆ ਸੀਗਾ। ਅੱਜ ਫੇਰ ਇੱਕ ਵਾਰ ਇੱਥੇ ਜਿਹੜਾ ਹੈ ਪੁਲਿਸ ਵੱਲੋਂ ਦਿਖਾਈ ਦੇ ਰਿਹਾ, ਉਸ ਦੇ ਨਾਲ ਹੀ ਬੈਰੀਕੇਡਿੰਗ ਦਿਖਾਈ ਦੇ ਰਹੀ ਹੈ ਤੇ ਉਧਰ ਜੇ ਅਸੀਂ ਨਜ਼ਰ ਮਾਰ ਲਈਏ ਤਾਂ ਸਾਰੇ ਇੰਤਜ਼ਾਮ ਵੀ ਕੀਤੇ ਹੋਏ ਹੈ ਪੁਲਿਸ ਨੇ, ਦਸਤੇ ਖੜੇ ਨੇ ਔਰ ਉਸ ਦੇ ਨਾਲ ਹੀ ਜਿਹੜੇ ਵਜਰਾ ਨੇ, ਵਰੁਣ ਨੇ, ਜਿੱਦਾਂ ਦੇ ਸਾਰੇ ਉਹਨਾਂ ਦੇ ਪਾਣੀ ਦੀਆਂ ਬਾਛੜਾਂ ਵਾਲੇ ਹੋਰ ਸਾਰੇ ਵੀ ਇੰਤਜ਼ਾਮ ਹੁੰਦੇ ਹੈ, ਉਹ ਸਾਰੇ ਦੇ ਸਾਰੇ ਉਹਨਾਂ ਨੇ ਕੀਤੇ ਹੋਏ ਹੈ। ਖਾਸ ਕਰਕੇ ਉਹ ਜਿਹੜਾ ਵਰੁਣ ਉੱਥੇ ਖੜੀ ਹੋਈ ਹੈ, ਉਹ ਗੱਡੀ ਜਿਹੜੀ ਹੈਗੀ ਹੈ ਉਹ ਪਾਣੀ ਦੀ ਬਾਛੜਾਂ ਵਾਲੀ ਹੈਗੀ ਹੈ। ਸਾਰੇ ਦੇ ਸਾਰੇ ਇੰਤਜ਼ਾਮ ਕੀਤੇ ਹੋਏ ਨੇ। ਬਹੁਤ ਸਾਰੀਆਂ ਉੱਥੇ ਅਸੀਂ ਦੇਖ ਸਕਦੇ ਹਾਂ ਕਿ ਸਾਈਡ ਤੇ ਕੁਝ ਐਂਟੀ ਰਾਇਟਸ ਜਿਹੜਾ ਵਜਰਾ ਵਹੀਕਲ ਉਹ ਵੀ ਖੜਿਆ ਹੋਇਆ ਉੱਥੇ, ਅਤੇ ਉਸ ਦੇ ਨਾਲ ਹੀ ਬਾਕੀ ਪ੍ਰਾਈਵੇਟ ਕੁਝ ਤੁਹਾਨੂੰ ਇਹਦੇ ਚ ਬੱਸਿਸ ਜਾਂ ਗੱਡੀਆਂ ਵੀ ਮਿਲ ਜਾਣਗੀਆਂ ਕਿ ਜੇ ਕਿਤੇ ਡਿਟੇਨ ਕਰਨਾ ਪਿਆ ਕਿਸੇ ਵੀ ਤਰੀਕੇ ਦੇ ਨਾਲ, ਕੋਈ ਐਸੀ ਗੱਲ, ਐਸਾ ਕੋਈ ਹਾਲਾਤ ਬਣ ਗਏ ਤਾਂ ਉਹਦੇ ਲਈ ਵੀ ਪੂਰੇ ਦੇ ਪੂਰੇ ਇੰਤਜ਼ਾਮਾਤ ਜਿਹੜੇ ਇੱਥੇ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਹਾਲੀ ਦੀ ਬਰੂਹਾਂ ਤੇ ਇੱਕ ਇਨਸਾਫ ਮੋਰਚਾ, ਕੌਮੀ ਇਨਸਾਫ ਮੋਰਚਾ ਜਿਹੜਾ ਉਹ ਲੱਗਿਆ ਹੋਇਆ। ਲਗਾਤਾਰ ਜਦੋਜਹਿਦ ਜਿਹੜੀ ਹੈ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ ਔਰ ਆਪਣੇ ਤਰੀਕੇ ਦੇ ਨਾਲ ਜਿਹੜਾ ਬਾਰ-ਬਾਰ ਪ੍ਰਦਰਸ਼ਨ ਵੀ ਹੁੰਦੇ ਰਹੇ, ਆਵਾਜ਼ ਵੀ ਚੁੱਕੀ ਜਾਂਦੀ ਰਹੀ ਹੈ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਕਿੱਥੇ ਚੱਲੇ ਹੋ?
ਮਾੜਾ ਅੱਗੇ ਕਰ ਦੇ।
ਕਿੱਥੇ ਚੱਲੇ ਹੋ?
ਕਿੱਥੇ ਨਹੀਂ ਚੱਲੇ, ਇੱਥੇ ਸਟੇਜ ਲੋਡ ਕਰਦੇ ਆ।
ਉਹ ਸਟੇਜ ਸਿੱਧੀ ਕਰਕੇ ਲਾਉਣੇ ਆ ਜੀ, ਸਿੱਧੀ ਕਰਕੇ ਲਾ ਲੈਣ ਦਿਓ ਸਾਨੂੰ।
ਸਟੇਜ ਹੈ ਤੁਹਾਡੀ?
ਹਾਂਜੀ ਹਾਂਜੀ ਹਾਂਜੀ।
ਇਹ ਕਹਿੰਦੇ ਜੀ ਸਟੇਜ ਹੈ ਸਾਡੀ ਕਹਿੰਦੇ, ਔਰ ਅਸੀਂ ਸਟੇਜ ਜਿਹੜੀ ਉਹ ਸਿੱਧੀ ਕਰਕੇ ਲਾ ਰਹੇ ਹਾਂ ਇੱਥੇ, ਕਿਉਂਕਿ ਹੁਣ ਥੋੜੀ ਦੇਰ ਦੇ ਬਾਅਦ ਇੱਥੇ ਕਾਫੀ ਸਾਰੇ ਲੋਕਾਂ ਦਾ ਜਿਹੜਾ ਉਹ ਇਕੱਠ ਹੋ ਜਾਣਾ ਔਰ ਇਕੱਠ ਹੋਣ ਦੇ ਬਾਅਦ ਇੱਥੇ ਉਹਨਾਂ ਨੇ ਫਿਰ ਆਪਣੀਆਂ ਦਲੀਲਾਂ, ਆਪਣੇ ਭਾਸ਼ਣ, ਉਹ ਸਾਰੀਆਂ ਚੀਜ਼ਾਂ ਡੈਫੀਨੇਟਲੀ ਇੱਥੇ ਹੋਣਗੀਆਂ, ਜਿਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਟੇਜ ਔਰ ਇਹ ਜਿਹੜਾ ਖਾਸ ਕਰਕੇ ਬੈਨਰ ਸਟੇਜ ਤੇ ਲਾਏ ਗਏ ਹੈ। ਕੌਮੀ ਇਨਸਾਫ ਮੋਰਚਾ ਵੱਲੋਂ ਅੱਜ ਇਹ ਸੱਦਾ, ਇਹ ਕਾਲ ਦਿੱਤੀ ਗਈ ਹੈ। ਸਾਰੇ ਬੰਦੀ ਸਿੰਘਾਂ ਦੇ ਜਿਹੜੇ ਇਸ ਤੇ ਫੋਟੋਆਂ ਨੇ ਜਾਂ ਬੰਦੀ ਸਿੰਘਾਂ ਦੇ ਪੂਰੇ ਤਰੀਕੇ ਦੇ ਨਾਲ ਇਸ ਤੇ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬੰਦੀ ਸਿੰਘਾਂ ਦੀ ਇਸ ਤੇ ਉੱਪਰ ਫੋਟੋਗ੍ਰਾਫਸ ਔਰ ਹਰ ਚੀਜ਼ ਜਿਹੜੀ ਹੈ ਇਸ ਤੇ ਲਗਾਈ ਗਈ ਹੈ। ਸਟੇਜ ਨੂੰ ਖਿੱਚ ਕੇ ਜਿਹੜਾ ਹੈ ਉਹ ਲੈ ਕੇ ਜਾ ਰਹੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।